ਦਸਤਾਰਾਂ ਸਜਾਉਂਦੇ ਤਾਂ ਤੁਸੀਂ ਬਹੁਤ ਸਾਰੇ ਲੋਕ ਦੇਖੇ ਹੋਣੇ ਕਿ ਪਰ ਇੰਨੀ ਸੋਹਣੀ ਦਸਤਾਰ, ਬਾਈ ਹੈਂਡੀਕੈਪਟ ਆ ਪਰ ਦਸਤਾਰ ਬੜੀ ਸੋਹਣੀ ਸਜਾਉਂਦਾ ਇੱਕ ਹੱਥ ਦੇ ਨਾਲ। ਤੁਸੀਂ ਪਹਿਲਾਂ ਤਾਂ ਟੈਲੈਂਟ ਦੇਖ ਸਕਦੇ ਹੋ, ਨਾਲ ਨਾਲ ਵੀਡੀਓ ਚੱਲੀ ਜਾਂਦੀ ਹੈ ਕਿ ਇਸ ਬਾਈ ਦੇ ਟੈਲੈਂਟ ਦੇ ਲਈ ਯਾਰ ਪਹਿਲਾਂ ਤਾਂ ਦੱਬ ਕੇ ਨਾ ਲਾਈਕ ਕਰਕੇ ਸ਼ੇਅਰ ਕਰ ਦਿਓ ਵੀਡੀਓ ਨੂੰ, ਕਿਉਂਕਿ ਯਾਰ ਕਹਿੰਦੇ ਵੀ ਜਿਹੜੇ ਦਸਤਾਰ ਸਜਾਉਂਦੇ ਤੁਸੀਂ ਬਹੁਤ ਸਾਰੇ ਕੰਪੀਟੀਸ਼ਨ ਵੀ ਦੇਖੇ ਹੋਣੇ ਵੀ ਦਸਤਾਰ ਬਹੁਤ ਸੋਹਣੀਆਂ ਸੋਹਣੀਆਂ ਸਜਾਉਂਦੇ ਆ, ਪਰ ਇਸ ਬਾਈ ਦਾ ਨਾਂ ਜਿਹੜਾ ਕੇਵਲ ਮੱਲੀ ਹੈ ਤੇ ਜਿਸ ਨੇ ਦਸਤਾਰ ਜਿਹੜੀ ਸਜਾਈ ਹੈ ਇੱਕ ਹੱਥ ਦੇ ਨਾਲ ਸਜਾਈ ਹੈ। ਇਹ ਪੂਰੀ ਵੀਡੀਓ ਜਿਹੜੀ ਹੈ ਦੇਖ ਕੇ ਨਾ ਮਨ ਵੀ ਖੁਸ਼ ਹੁੰਦਾ ਤੇ ਇੱਕ ਸੇਧ ਵੀ ਜਿਹੜੀ ਹੈ ਲੋਕਾਂ ਨੂੰ ਦਿੱਤੀ ਜਾਂਦੀ ਹੈ ਕਿ ਜਦੋਂ ਪਰਮਾਤਮਾ ਤੁਹਾਡੇ ਤੋਂ ਕੁਝ ਖੋਹ ਲੈਂਦਾ ਤਾਂ ਬਹੁਤ ਸਾਰੀ ਚੀਜ਼ਾਂ ਦੀ ਬਖਸ਼ਿਸ਼ ਵੀ ਕਰਦਾ ਹੈ ਪਰਮਾਤਮਾ। ਤਾਂ ਇਸੇ ਤਰ੍ਹਾਂ ਇਸ ਬਾਈ ਨੂੰ ਜਿਹੜਾ ਗੁਣ, ਜਿਹੜਾ ਟੈਲੈਂਟ ਇਸ ਬਾਈ ਕੋਲੇ ਆ, ਉਹ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਸਾਫ਼-ਸਾਫ਼ ਦਿਖਾਈ ਦੇ ਰਿਹਾ ਵੀ ਪੇਚਾਂ ਵਾਲੀ ਪੱਗ ਜਿਹੜੀ ਆ, ਦਸਤਾਰ ਆ, ਕਿੰਨੇ ਸੋਹਣੇ ਤਰੀਕੇ ਦੇ ਨਾਲ ਇਸ ਨੇ ਬਾਈ ਨੇ ਸਜਾਈ ਹੈ। ਤੇ ਉਹ ਸਜਾਉਣ ਇੱਕ ਸਜਾਉਣ ਦਾ ਦੇਖੋ ਤਰੀਕਾ ਵੀ ਇੱਕ ਹੱਥ ਦੇ ਨਾਲ ਦਸਤਾਰ ਸਜਾ ਰਿਹਾ। ਤੇ ਕੀ ਕਹਿੰਦਾ ਬਾਈ? ਬਾਈ ਕਹਿੰਦਾ ਵੀ ਪਰਮਾਤਮਾ ਨੇ ਮੇਰਾ ਇੱਕ ਹੱਥ ਖੋਇਆ, ਮੈਨੂੰ ਬਹੁਤ ਸਾਰੇ ਹੱਥ ਦੇ ਦਿੱਤੇ ਆ ਤੇ ਇਹ ਗੁਣ ਦਾ ਮੈਂ ਹੰਕਾਰ ਨਹੀਂ ਕਰਦਾ ਵੀ ਇੱਕ ਹੱਥ ਦੇ ਨਾਲ ਮੈਂ ਸਾਰੇ ਕੰਮ ਕਰਦਾ, ਚਾਹੇ ਦਸਤਾਰ ਸਜਾਉਣੀ ਹੋਵੇ, ਚਾਹੇ ਕੋਈ ਲਿਖਣਾ ਪੜ੍ਹਨਾ ਹੋਵੇ, ਚਾਹੇ ਅ, ਜਿਹੜਾ ਕੋਈ ਵੀ ਕੰਮ ਹੋਵੇ ਤਾਂ ਉਹ ਮੈਂ ਇੱਕ ਹੱਥ ਨਾਲ ਕਰਦਾ। ਬਾਈ ਨੂੰ ਟੈਲੈਂਟ ਦੇਖ ਲਓ ਤੁਸੀਂ ਵੀ ਇੱਕ ਹੱਥ ਦੇ ਨਾਲ ਦਸਤਾਰ ਸਜਾ ਰਿਹਾ, ਯਾਰ ਕਿੰਨਾ ਔਖਾ ਹੁੰਦਾ, ਪਰ ਬਾਈ ਇੱਕ ਸੇਧ ਦੇ ਰਿਹਾ ਵੀ ਦਸਤਾਰ ਸਜਾਉਣ ਵਾਲਿਆਂ ਨੂੰ ਇੱਕ ਨੀਤ ਚਾਹੀਦੀ ਹੈ, ਮਨ ਚਾਹੀਦਾ ਹੈ, ਜਿਹਨੇ ਦਸਤਾਰ ਸਜਾਉਣੀ ਆ ਉਹ ਇੱਕ ਹੱਥ ਨਾਲ ਵੀ ਬਹੁਤ ਸੋਹਣੀ ਦਸਤਾਰ ਸਜਾ ਸਕਦਾ। ਇਸ ਬਾਈ ਦੀ ਦਸਤਾਰ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ ਵੀ ਕਿੰਨੇ ਸੋਹਣੇ ਤਰੀਕੇ ਦੇ ਨਾਲ ਡਿਜ਼ਾਈਨ ਕਰਕੇ ਜਿਹੜੇ ਅ, ਪੇਚਾਂ ਵਾਲੀ ਪੱਗ ਜਿਹੜੀ ਹੈ ਉਹ ਸਜਾਈ ਆ। ਤਾਂ ਸ- ਤੁਸੀਂ ਇਸ ਦਸਤਾਰ ਦੇ ਜਿਹੜਾ ਟੈਲੈਂਟ ਹੈ ਇਸ ਬਾਈ ਦਾ ਉਹ ਕਿਵੇਂ ਦੇਖਦੇ ਹੋ, ਕਮੈਂਟ ਕਰਕੇ ਜਰੂਰ ਦੱਸਿਓ। ਪਰ ਬਾਈ ਦੀ ਇਹ ਵੀਡੀਓ ਨੂੰ ਲਾਈਕ ਕਰਕੇ ਦੱਬ ਕੇ ਸ਼ੇਅਰ ਕਰ ਦਿਓ ਦੋਸਤੋ, ਕਿਉਂਕਿ ਯਾਰ ਟੈਲੈਂਟ ਨਾ ਵੱਖਰਾ ਹੀ ਆ ਬਾਈ ਕੋਲੇ। ਤੇ ਬਾਈ ਨੇ ਕੀ ਕੁਝ ਕਿਹਾ ਉਹ ਵੀ ਤੁਹਾਨੂੰ ਸੁਣਾਉਂਦੇ ਆ, ਉਹ ਸੁਣ ਕੇ ਨਾ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਪਾਓ ਸੁਣਾਉਂਦੇ ਆ ਬਾਈ ਨੇ ਕੀ ਕੁਝ ਕਿਹਾ।
ਦੇਖੋ ਜੀ, ਸਭ ਤੋਂ ਵੱਡੀ ਮਦਦ ਤਾਂ ਮੈਨੂੰ ਪਰਮਾਤਮਾ ਦਿੰਦਾ। ਜਿਹੜਾ ਮੇਰਾ ਬਾਜੂ ਲੈ ਕੇ ਗਿਆ ਹੈ, ਉਹਨੇ ਮੈਨੂੰ ਹੋਰ ਪਤਾ ਨਹੀਂ ਕਿੰਨੇ ਕੁ ਬਾਜੂ ਦੇਤੇ। ਤੇ ਜਿਹੜੀ ਦਸਤਾਰ ਸਜਾਉਣ ਦੀ, ਉਹ ਮੈਂ ਛੋਟੀ ਉਮਰ ਤੋਂ ਲੈ ਕੇ ਹੀ ਦਸਤਾਰ ਸਜਾ ਰਿਹਾ। ਤੇ ਜੁਲਾਈ ਦੋ ਹਜ਼ਾਰ ਦਸ ਦੇ ਵਿੱਚ ਮੈਂ ਬਾਜੂ ਕੱਟੀ ਗਈ ਸੀ। ਉਸ ਤੋਂ ਬਾਅਦ ਮੈਂ ਉਸ ਪਰਮਾਤਮਾ ਦਾ ਨਾਮ ਲੈ ਕੇ ਆਪ ਹੀ ਦਸਤਾਰ ਸਜਾਈ ਹੈ। ਅੱਜ ਤੱਕ ਮੇਰੀ ਕਿਸੇ ਨੇ ਦੂਸਰੇ ਨੇ ਦਸਤਾਰ ਨਹੀਂ ਸਜਾਈ ਹੈ ਤੇ ਉਹ ਪਰਮਾਤਮਾ ਹੀ ਬਲ ਬਖਸ਼ਦਾ ਹੈ। ਤੁਸੀਂ ਹੰਕਾਰ ਨਹੀਂ ਕਰਦਾ ਹਾਂ। ਅੱਛਾ। ਜੇ ਕੰਪੀਟੀਸ਼ਨ ਹਿੱਸਾ ਲਵਾਂਗੇ, ਉੱਥੇ ਹੰਕਾਰ ਆਊਗਾ ਤੇ ਹਰ ਜੋ ਹੰਕਾਰ ਨਾ ਭਾਵੀ ਵੇਦ ਕੂਕ ਸੁਣਾਵੇ ਤੇ ਹਰੀ ਨੂੰ ਹੰਕਾਰ ਭਾਉਂਦਾ ਨਹੀਂ। ਹੋ ਸਕਦਾ ਮੈਂ ਕੰਪੀਟੀਸ਼ਨ ਲੈ ਕੇ ਜਿੱਤ ਕੇ ਮੇਰੇ 'ਚ ਹੰਕਾਰ ਆ ਜੇ ਤੇ ਮੇਰੇ ਤੋਂ ਦਸਤਾਰ ਨਾ ਸਜੇ। ਇਸ ਕਰਕੇ ਮੈਂ ਕੰਪੀਟੀਸ਼ਨ ਇਸ ਬਾਣੀ ਕਹਿੰਦੀ ਹੈ ਸਾਬਤ ਸੂਰਤ ਦਸਤਾਰ ਸਿਰਾ, ਕਿ ਜਿਹੜੀ ਦਸਤਾਰ ਹੈ ਇਹ ਸਾਨੂੰ ਗੁਰੂ ਗੁਰੂ ਘਰ ਤੋਂ ਪ੍ਰਾਪਤ ਹੋਈ। ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਕੁਰਬਾਨੀਆਂ ਦੇ ਕੇ ਦਸਤਾਰ ਸਾਡੇ ਇਹ ਸੀਸ ਵਾਸਤੇ ਬਣਾਈ ਹੈ। ਤੇ ਸਾਨੂੰ ਮੈਂ ਤਾਂ ਹਰੇਕ ਨੂੰ ਹੀ ਕਹਾਂਗਾ ਵੀ ਕਿਤੇ ਵੀ ਜਾਣਾ ਹੈ ਤੇ ਦਸਤਾਰ ਸਜਾ ਕੇ ਜਾਓ, ਕੇਸ ਦਾੜਾ ਰੱਖੋ, ਗੁਰੂ ਵਾਲੇ ਬਣੋ, ਤੇ ਕਿਉਂਕਿ ਸਾਨੂੰ ਉਸ ਪਰਮਾਤਮਾ ਦੇ ਹੀ ਓਟ ਆਸਰਾ ਤੇ ਉਹਦੇ ਆਸਰੇ ਨਾਲ ਹੀ ਅਸੀਂ ਸਾਰਾ ਕੁਝ ਕਰਾਂਗੇ।